ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਆ। ਦੋਸਤੋ, ਬਾਰਾਂ ਅਪ੍ਰੈਲ ਬਾਰਾਂ ਅਪ੍ਰੈਲ ਨੂੰ ਹਨੂੰਮਾਨ ਜਯੰਤੀ ਪੂਰੇ ਭਾਰਤ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਈ ਜਾਏਗੀ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ ਸਨਾਤਨ ਜਾਗਰਣ ਮੰਚ ਵੱਲੋਂ ਹਨੂੰਮਾਨ ਜਯੰਤੀ ਬੜੀ ਹੀ ਧੂਮਧਾਮ ਨਾਲ ਮਨਾਈ ਜਾਏਗੀ, ਖਾਸ ਕਰ ਕੱਦਾਂ ਵਾਲੀ ਮੰਡੀ ਵਿਖੇ। ਸਾਡੇ ਨਾਲ ਮੈਡਮ ਅ, ਕਿਰਨ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਹਨੂੰਮਾਨ ਜਯੰਤੀ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਜਿਹੜਾ ਹੈ ਅ, ਕਿਸ ਤਰ੍ਹਾਂ ਜਿਹੜਾ ਹੈ ਉਹ ਮਨਾਏ ਜਾ ਰਹੇ ਨੇ। ਜੈ ਹਿੰਦ ਮੈਮ।
ਨਮਸਤੇ ਸਰ, ਮੇਰਾ ਨਾਮ ਦੀਕਸ਼ਾ ਮਹਿਰਾ ਵਾ। ਅਸੀਂ ਨਾ ਹਨੂੰਮਾਨ ਜਯੰਤੀ ਬਾਰਾਂ ਤਾਰੀਖ ਨੂੰ ਮਨਾ ਰਹੇ ਹਾਂ। ਇਹ ਜਲੰਧਰ ਤੋਂ ਸੋਨੇ ਚਾਂਦੀ ਦਾ ਪ੍ਰੋਗ ਵੀ ਜਿਹੜਾ ਵੀ ਭਵਨ ਆ ਰਿਹਾ ਵਾ ਔਰ ਜਿਹੜੇ ਗਾਇਕ ਹੈ ਉਹ ਵੀ ਸੋਨੇ ਚਾਂਦੀ ਦਾ ਜਿਹੜਾ ਭਵਨ ਲੈ ਕੇ ਆਉਣਗੇ ਅਤੇ ਬਹੁਤ ਹੀ ਸ਼ਰਧਾ ਨਾਲ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਸਾਨੂੰ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਰਾ ਹੀ ਪਰਿਵਾਰ ਸਮੇਤ ਜਿਹੜੇ ਉੱਥੇ ਸਾਡੇ ਕੋਲ ਪਹੁੰਚਣ, ਸ਼ਾਮਿਲ ਹੋਣ।
ਅ, ਸਾਡੇ ਨਾਲ ਮੈਡਮ ਕਿਰਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੋਰ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਔਰ ਕਿੰਨੇ ਵਜੇ ਦਾ ਪ੍ਰੋਗਰਾਮ ਹੈ ਔਰ ਕਿਸ ਕਿਹੜੇ ਕਿਹੜੇ ਲੋਕ ਜਿਹੜੇ ਇੱਥੇ ਆ ਰਹੇ ਨੇ। ਅ, ਨਮਸਕਾਰ ਮੈਮ।
ਨਮਸਕਾਰ ਜੀ, ਮੈਂ ਕਿਰਨ ਸ਼ਰਮਾ, ਸ਼੍ਰੀ ਸਨਾਤਨ ਜਾਗਰਣ ਮੰਚ ਤੋਂ। ਇੱਥੇ ਜੀ ਬਾਰਾਂ ਤਰੀਕ ਨੂੰ ਹਨੂੰਮਾਨ ਜਯੰਤੀ ਜਿਹੜੀ ਹੈ ਕੱਦਾਂ ਵਾਲੀ ਮੰਡੀ 'ਚ ਮਨਾਈ ਜਾਏਗੀ, ਜਿਹਦੇ ਵਿੱਚ ਸੋਨੇ ਚਾਂਦੀ ਦਾ ਦਰਬਾਰ ਆ ਰਿਹਾ ਜਲੰਧਰ ਤੋਂ। ਉੱਥੋਂ ਗਾਇਕ ਵੀ ਆ ਰਹੇ ਨੇ, ਪੰਡੋਰੀ ਤੋਂ ਮਹਾਰਾਜ ਜੀ ਆਏ ਰਹੇ ਨੇ। ਸਾਰਾ ਦਿਨ ਪ੍ਰੋਗਰਾਮ ਚੱਲੇਗਾ ਔਰ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੋਏਗਾ। ਬੈਠਣ ਲਈ ਵੀ ਬਹੁਤ ਅੱਛੀ ਸਿਸਟਮ ਕੀਤਾ ਹੋਇਆ ਵਾ। ਮੇਰੀ ਸ਼ਹਿਰ ਵਾਸੀਆਂ ਅੱਗੇ ਅਪੀਲ ਹੈ ਕਿ ਸਾਰੇ ਹੀ ਪਹੁੰਚਣ ਔਰ ਇਹਦਾ ਜਿਹੜਾ ਉਹ ਉਹ ਲਾਭ ਉਠਾਉਣ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਸਾਡਾ ਜਿਹੜਾ ਸਨਾਤਨ ਹੈ ਕਿੱਥੋਂ ਤੱਕ ਜਾ ਰਿਹਾ।
ਅ, ਮੈਡਮ, ਅ, ਸਮਾਂ ਕੀ ਰਹੇਗਾ ਇਹਦਾ?
ਇਹ ਸਮਾਂ ਹੋਏਗਾ ਜੀ ਚਾਰ ਤੋਂ ਲੈ ਕੇ ਅੱਠ ਵਜੇ ਤੱਕ।
ਤੇ ਮੈਡਮ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਤੁਸੀਂ ਘਰ ਘਰ ਜਾ ਕੇ ਲੋਕਾਂ ਨੂੰ ਜਿਹੜਾ ਨਿਯੋਤਾ ਦੇ ਰਹੇ ਹੋ, ਸੱਦਾ ਦੇ ਰਹੇ ਹੋ, ਤੇ ਕਿਸ ਤਰ੍ਹਾਂ ਦਾ ਲੋਕਾਂ ਵਿੱਚ ਉਤਸ਼ਾਹ ਮਿਲ ਰਿਹਾ?
ਬਹੁਤ ਅੱਛਾ ਜੀ, ਬਹੁਤ ਅੱਛਾ ਉਤਸ਼ਾਹ ਮਿਲ ਰਿਹਾ ਸਾਨੂੰ ਅੱਗੇ ਨਾਲੋਂ ਵੀ ਜ਼ਿਆਦਾ। ਬਹੁਤ ਹੀ ਅੱਛਾ, ਲੋਕ ਬਹੁਤ ਖੁਸ਼ ਹੋ ਕੇ ਸਾਡੇ ਕੋਲੋਂ ਕਾਰਡ ਲੈ ਰਹੇ ਨੇ।
ਅ, ਮੈਡਮ, ਬਹੁਤ ਸਾਰੇ ਜਿਹੜੇ ਦਰਸ਼ਕ ਆ ਤੁਹਾਨੂੰ ਦੇਖ ਰਹੇ ਆ, ਉਹ ਕੀ ਮੈਸੇਜ ਦੇਣਾ ਚਾਹੋਗੇ ਇਸ ਜਯੰਤੀ ਬਾਰੇ?
ਮੈਂ ਤਾਂ ਮੈਸੇਜ ਇਹੋ ਹੀ ਦੇਣਾ ਚਾਹਾਂਗੀ ਕਿ ਸਾਨੂੰ ਸਨਾਤਨ ਨੂੰ ਅੱਗੇ ਵਧਾਉਣਾ ਚਾਹੀਦਾ। ਸਾਡੇ ਜਿੰਨੇ ਵੀ ਸਨਾਤਨ ਦੇ ਸਾਲ ਵਿੱਚ ਤਿਉਹਾਰ ਹੁੰਦੇ, ਸਾਨੂੰ ਅੱਗੇ ਹੋ ਕੇ ਮਨਾਉਣਾ ਚਾਹੀਦਾ, ਤਾਂ ਕਿ ਅਸੀਂ ਪਿੱਛੇ ਨਹੀਂ ਰਹੀਏ, ਅਸੀਂ ਵੀ ਅੱਗੇ ਵਧੀਏ।
ਅ, ਮੈਡਮ, ਇੱਕ ਹੋਰ ਸਵਾਲ, ਸਨਾਤਨ ਜਾਗਰਣ ਮੰਚ ਵੱਲੋਂ ਅ, ਹਰ ਸਾਲ ਬੜਾ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਖਾਸ ਕਰ ਆਪਾਂ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ ਬਹੁਤ ਵਾਰ ਖਾਸ ਕਰ ਰਾਮ ਜੀ ਨੂੰ, ਹਨੂੰਮਾਨ ਜੀ ਨੂੰ, ਅ, ਹੋਰ ਵੀ ਜਿਹੜੇ ਆ, ਅ, ਧਾਰਮਿਕ ਜਿਹੜੇ ਤਿਉ- ਤਿਉਹਾਰ ਆਉਂਦੇ ਆ, ਉਹਨਾਂ ਨੂੰ ਬੜਾ ਯਾਦ ਕੀਤਾ ਜਾਂਦਾ। ਤੇ ਗੁਰਦਾਸਪੁਰ ਚ ਮੈਨੂੰ ਲੱਗਦਾ ਕਿ ਪਰਮਾਤਮਾ ਦੀ ਕਿਰਪਾ ਹੈ, ਤੇ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਬਹੁਤ ਸ਼ੁਕਰੀਆ ਅਦਾ ਕਰਾਂਗੀ ਪਰਮਾਤਮਾ ਦਾ ਵੀ, ਲੋਕਾਂ ਦਾ ਵੀ। ਮੇਰਾ ਖਿਆਲ ਹਿੰਦੂ ਧਰਮ ਗੁਰਦਾਸਪੁਰ ਵਿੱਚ ਜ਼ਿਆਦਾ ਹੈ, ਜਿਹਦੇ ਕਰਕੇ ਅਸੀਂ ਮਿਲ ਜੁਲ ਕੇ ਇੱਕ ਦੂਜੇ ਦੇ ਨਾਲ ਪ੍ਰੋਗਰਾਮ ਕਰਦੇ ਹਾਂ ਜੀ।
ਅ, ਬਹੁਤ ਵਧੀਆ ਤਰੀਕੇ ਨਾਲ ਮੈਡਮ ਨੇ ਕਿਹਾ ਕਿ ਆਪਾਂ ਘਰ ਘਰ ਜਾ ਕੇ ਨਿਯੋਤਾ ਦੇ ਰਹੇ ਹਾਂ, ਹਨੂੰਮਾਨ ਜਯੰਤੀ ਦਾ ਸੱਦਾ ਦੇ ਰਹੇ ਹਾਂ ਔਰ ਲੋਕਾਂ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਔਰ ਲੋਕ ਬੜੇ ਉਤਸ਼ਾਹਿਤ ਨੇ ਕਿ ਆਪਾਂ ਜਾ ਕੇ ਇੱਥੇ ਜਿਹੜਾ ਆ ਇਹ ਪ੍ਰੋਗਰਾਮ ਜਿਹੜਾ ਆ ਦੇਖਣਾ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।